ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਵਾ ਵਿੱਕੀ ਵੱਲੋਂ। ਜਿਹੜੇ ਦੋਸਤਾਂ ਨੇ ਹਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਇਸ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ ਜੀ। ਕੀ ਹੋਇਆ, ਇੱਕ ਵਾਰ ਇੱਕ ਬੱਸ 'ਚ ਬਹੁਤ ਜ਼ਿਆਦਾ ਭੀੜ, ਤਾਂ ਇੱਕ ਬੰਦਾ ਬੱਸ 'ਚ ਚੜ੍ਹਿਆ। ਬੱਸ ਚੜ੍ਹ ਕੇ ਜਦੋਂ ਉਹਨੇ ਆਸੇ-ਪਾਸੇ ਦੇਖਿਆ ਤਾਂ ਬੱਸ ਪੂਰੀ ਖਚਾ-ਖਚ ਭਰੀ ਹੋਈ। ਤਾਂ ਬੰਦਾ ਨਾਲ ਦੀ ਨਾਲ ਬੋਲਿਆ, ਉਹ ਕਹਿੰਦਾ ਯਾਰ ਬੱਸ ਤਾਂ ਚਿੜੀਆ ਘਰ ਵਾਂਗੂ ਡੱਕੀ ਪਈ ਹੈ। ਤਾਂ ਨਾਲ ਦੀ ਨਾਲ ਇੱਕ ਬੰਦੇ ਨੇ ਬੱਸ 'ਚ ਬੈਠੇ ਨੇ ਜਵਾਬ ਦਿੱਤਾ, ਕਹਿੰਦਾ ਹਾਂ ਯਾਰ ਬੱਸ ਤਾਂ ਚਿੜੀਆ ਘਰ ਵਾਂਗੂ ਡੱਕੀ ਪਈ ਆ, ਬਸ ਇੱਕ ਬਾਂਦਰ ਦੀ ਘਾਟ ਸੀ, ਉਹ ਤੂੰ ਚੜ੍ਹ ਕੇ ਪੂਰੀ ਕਰਤੀ। ਬੱਸ ਤੋਂ ਗੱਲ ਯਾਦ ਆ ਗਈ, ਇੱਕ ਬੱਸ 'ਚ ਬਹੁਤ ਜ਼ਿਆਦਾ ਭੀੜ, ਤਾਂ ਇੱਕ ਬਾਬੇ ਦਾ ਪੈਰ ਇੱਕ ਕੁੜੀ ਦੇ ਪੈਰ ਤੇ ਟਿਕ ਗਿਆ। ਤਾਂ ਕੁੜੀ ਨੇ ਨਾਲ ਦੀ ਨਾਲ ਚੀਕ ਮਾਰੀ, ਕਹਿੰਦੀ ਹਾਏ ਬਾਬਾ ਜੀ ਮੇਰਾ ਪੈਰ ਕੱਟਤਾ। ਬਾਬਾ ਕਹਿੰਦਾ ਉਹ ਭਲੀਏ ਮਾਨਸੇ, ਹੋਰ ਤੈਨੂੰ ਬੱਸ 'ਚ ਹੁਣ ਮੈਂ ਪਲਾਟ ਕੱਟ ਦਿਆਂ। ਇੱਕ ਵਾਰ ਸੰਤਾ ਦਿੱਲੀ ਦੇ ਬੱਸ ਸਟੈਂਡ 'ਚ ਖੜਾ, ਤਾਂ ਇੱਕ ਬੰਦਾ ਉਹਦੇ ਕੋਲ ਦੀ ਲੰਘਿਆ। ਸੰਤੇ ਨੂੰ ਕਹਿੰਦਾ ਮੈਂ ਲਾਲ ਕਿਲੇ ਜਾਣਾ। ਸੰਤਾ ਕਹਿੰਦਾ ਜਾਓ ਵੀਰੇ ਫਿਰ, ਜੇ ਤੁਸੀਂ ਐਂ ਲੋਕਾਂ ਨੂੰ ਦੱਸਣ ਲੱਗੇ ਤੁਸੀਂ ਤਾਂ ਸ਼ਾਮ ਤੱਕ ਨਹੀਂ ਪਹੁੰਚ ਸਕਦੇ ਲਾਲ ਕਿਲੇ। ਇੱਕ ਪਤਨੀ ਪੀੜਤ ਪਤੀ ਆਪਦੀ ਪਤਨੀ ਨੂੰ ਹੌਸਲਾ ਜਿਹਾ ਕਰਕੇ ਕਹਿੰਦਾ ਕਹਿੰਦਾ ਮੇਰੀ ਗੱਲ ਸੁਣ ਲੈ, ਜੇ ਤੂੰ ਮੈਥੋਂ ਆਈ ਨੌਕਰਾਂ ਵਾਂਗੂ ਕੰਮ ਲਈ ਗਈ ਨਾ ਫਿਰ ਮੈਂ ਦੇਖ ਲਾ। ਉਹ ਕਹਿੰਦੀ ਕੀ ਦੇਖ ਲਾ, ਕੀ ਕਰ ਲੇਗਾ? ਕਹਿੰਦਾ ਕਰਨਾ ਕੀ ਹੈ ਭਗਵਾਨ ਨੇ, ਦੋ ਤਿੰਨ ਘਰਾਂ ਦਾ ਹੋਰ ਕੰਮ ਸਾਂਭ ਲੂੰ। ਇੱਕ ਵਾਰ ਇੱਕ ਬੰਦੇ ਨੇ ਲੋਨ ਲੈ ਲਿਆ ਤਾਂ ਕਿਸ਼ਤਾਂ ਉਹ ਤੋਂ ਭਰੀਆਂ ਨਾ ਜਾਣ। ਇੱਕ ਦਿਨ ਪੰਜ ਚਾਰ ਗੁੰਡੇ ਆ ਕੇ ਉਹਦਾ ਗੇਟ ਖੜਕਾਉਣ ਲੱਗ ਗਏ। ਬੰਦਾ ਅੰਦਰ ਨਹਾ ਰਿਹਾ ਸੀ। ਗੁੰਡੇ ਕਹਿੰਦੇ ਬਾਹਰ ਨਿਕਲ ਓਏ, ਅੱਜ ਜਾਂ ਤਾਂ ਕਿਸ਼ਤਾਂ ਲੈ ਕੇ ਜਾਵਾਂਗੇ, ਨਹੀਂ ਤੇਰੀ ਲੱਤ ਬਾਂਹ ਤੋੜ ਕੇ ਜਾਵਾਂਗੇ। ਚਲੋ ਬੰਦਾ ਨਹਾਉਂਦਾ ਨਹਾਉਂਦਾ ਆਪਦੇ ਘਰ ਦੀ ਖਿੜਕੀ ਚੋਂ ਬਾਹਰ ਕੁੱਦ ਗਿਆ। ਬਾਹਰ ਉਹਨੇ ਦੇਖਿਆ ਇੱਕ ਨਾਂਗੇ ਸਾਧਾਂ ਦੀ ਟੋਲੀ ਜਾ ਰਹੀ ਸੀ, ਤਾਂ ਬੰਦਾ ਉਹਨਾਂ ਦੇ ਵਿੱਚ ਤੁਰ ਪਿਆ। ਤਾਂ ਪਿੱਛੋਂ ਇੱਕ ਨਾਂਗੇ ਸਾਧ ਨੇ ਉਹਦੇ ਮੋਢੇ ਤੇ ਹੱਥ ਮਾਰਿਆ। ਨਾਂਗਾ ਸਾਧ ਉਹਨੂੰ ਕਹਿੰਦਾ ਤੇਰੀਆਂ ਕਿੰਨੀਆਂ ਕਿਸ਼ਤਾਂ ਰਹਿੰਦੀਆਂ? ਇੱਕ ਬੰਦੇ ਨੇ ਐਨਕਾਂ ਖਰੀਦੀਆਂ, ਤਾਂ ਐਨਕ ਵਾਲੇ ਨੂੰ ਉਹ ਬੰਦਾ ਕਹਿੰਦਾ ਇਹਦੀ ਕੋਈ ਗਰੰਟੀ ਹੈਗੀ ਆ? ਕਹਿੰਦਾ ਹਾਂਜੀ ਇਹਦੀ ਗਰੰਟੀ ਹੈਗੀ ਆ। ਕਹਿੰਦਾ ਕੀ ਗਰੰਟੀ ਆ? ਕਹਿੰਦਾ ਗਰੰਟੀ ਇਹਦੀ ਇਹ ਆ ਵੀ ਜੇ ਤੁਸੀਂ ਇਹਨੂੰ ਸੌ ਫੁੱਟ ਤੋਂ ਸਿੱਟ ਦਿੰਦੇ ਹੋ ਤਾਂ ਨੜਿਨਵੇਂ ਫੁੱਟ ਤੱਕ ਸਾਡੀ ਗਰੰਟੀ ਹੈ ਵੀ ਇਹ ਟੁੱਟੂਗੀ ਨਹੀਂ। ਇੱਕ ਕੰਜੂਸ ਬੰਦਾ ਬਾਰ੍ਹਵੀਂ ਮੰਜ਼ਿਲ ਤੇ ਖੜਾ ਸੀ ਤਾਂ ਉਹਦਾ ਪੈਰ ਤਿਲਕ ਗਿਆ, ਉਹ ਥੱਲੇ ਡਿੱਗ ਪਿਆ। ਥੱਲੇ ਡਿੱਗਦੇ ਡਿੱਗਦੇ ਜਦੋਂ ਉਹ ਆਪਦੇ ਫਲੈਟ ਦੀ ਮੰਜ਼ਿਲ ਤੇ ਪਹੁੰਚਿਆ ਤਾਂ ਉਹਨੇ ਦੇਖਿਆ ਵੀ ਉਹਦੀ ਘਰ ਵਾਲੀ ਰੋਟੀ ਬਣਾ ਰਹੀ ਹੈ। ਤਾਂ ਉਹ ਕੰਜੂਸ ਬੰਦਾ ਆਪਦੀ ਘਰ ਵਾਲੀ ਨੂੰ ਕਹਿੰਦਾ ਮੇਰੀ ਰੋਟੀ ਨਾ ਬਣਾਈ, ਮੇਰੀ ਰੋਟੀ ਨਾ ਬਣਾਈ।
ਸੋ ਦੋਸਤੋ, ਇਹ ਜਿਹੜੇ ਚੁਟਕਲੇ ਭੇਜੇ ਸੀ ਜੀ, ਇਹਦੇ ਵਿੱਚ ਕੁਝ ਚੁਟਕਲੇ ਦੀਪ ਬੰਗੜ ਸਾਹਿਬ ਨੇ ਭੇਜੇ ਸੀਗੇ ਮਲੋਟ ਤੋਂ। ਜੇ ਤੁਹਾਡੇ ਕੋਲ ਵੀ ਫਨੀ ਚੁਟਕਲਾ ਕੋਈ ਹੈ ਤਾਂ ਤੁਸੀਂ ਇਸ WhatsApp ਤੇ ਸੈਂਡ ਕਰ ਸਕਦੇ ਹੋ ਜੀ। ਜੇ ਵੀਡੀਓ ਚੰਗੀ ਲੱਗਦੀ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਲੂਟ ਹੈ।